ਉਹ ਸਵੇਰੇ ਗਏ ਨੇ ਆਪਣਾ ਰੋਜ਼ ਦੀ ਤਰ੍ਹਾਂ ਜਿਮ ਗਏ ਨੇ ਸਵੇਰੇ 6 ਵਜੇ ਉੱਥੇ ਜਿਮ 'ਚ ਐਕਸਰਸਾਈਜ਼ ਕਰਦੇ ਹੋਏ ਇਹ ਟ੍ਰੈਡਮਿਲ ਤੇ ਭੱਜ ਰਹੇ ਸੀਗੇ ਫਿੱਟ ਸੀਗੇ ਰੋਜ਼ ਜਾਂਦੇ ਸੀ ਤਾਂ ਉੱਥੇ ਇਹ ਐਕਸਰਸਾਈਜ਼ ਕਰਦੇ ਹੋਏ ਗਿਰ ਗਏ ਤੇ ਗਿਰਨ ਤੋਂ ਬਾਅਦ ਉਹ ਜਿਹੜੇ ਮੁੰਡੇ ਸੀਗੇ ਨਾਲ ਹੋਰ ਜਿਮ ਕਰ ਰਹੇ ਸੀ ਉੱਥੇ ਉਹਨਾਂ ਨੇ ਆ ਕੇ ਚੱਕਿਆ ਇਹਨਾਂ ਨੂੰ ਦੇਖਿਆ ਇਹ ਸੁੱਧ ਬੁੱਧ ਜੀ ਖੋ ਗਈ ਸੀ ਉਹਨਾਂ ਨੇ ਹਲਾਏ ਹਲੁਏ ਮੁੰਡਿਆਂ ਨੂੰ ਮੈਂ ਦੁਬਾਰਾ ਪੁੱਛਿਆ ਵੀ ਕੀ ਹੋਇਆ ਸਾਰਾ ਉਹ ਕਹਿੰਦੇ ਵੀ ਇੱਕ ਵਾਰ ਹਿੱਲ ਉੱਠੇ ਵੀ ਐਂਜਮ ਫੇਰ ਬੇਹੋਸ਼ ਹੋ ਗਏ ਫੇਰ ਉਹ ਇੱਥੇ ਆਪਣੇ ਆਈਵੀ ਹਸਪੀਟਲ ਆ ਮੁੰਡੇ ਉਹ ਉੱਥੇ ਲੈ ਗਏ ਉੱਥੇ ਜਾ ਕੇ ਉਹ ਦੱਸਦੇ ਸੀ ਕਿਉਂ ਡਾਕਟਰ ਜਿਹੜੇ ਸੀਗੇ ਉਹ ਕਹਿੰਦੇ ਵੀ ਇਹ ਤਾਂ ਐਕਸਪਾਇਰ ਹੋ ਗਏ ਜਾਨ ਰਹੀ ਨਹੀਂ ਫੇਰ ਉਹ ਮੁੰਡਿਆਂ ਨੇ ਕਿਹਾ ਵੀ ਅਸੀਂ ਹੋਰ ਵੀ ਦਿਖਾ ਲਈ ਫੇਰ ਇਹ ਆਪਣੇ ਇੱਥੇ ਡਾਕਟਰ ਅਮਰਵੀਰ ਆ ਫੇਰ ਉਹ ਮੁੰਡੇ ਉੱਥੇ ਲੈ ਗਏ ਤੇ ਜਨੂ ਇੱਕ ਮੁੰਡਾ ਸਾਡੇ ਘਰ ਇਧਰੋਂ ਆ ਗਿਆ ਭੱਜਿਆ ਆ ਦੱਸਣ ਮਨੇ ਪੂਰੀ ਗੱਲ ਤਾਂ ਦੱਸੀ ਨਹੀਂ ਪਰ ਉੱਥੇ ਅਮਰਵੀਰ ਦੇ ਜਾ ਕੇ ਵੀ ਪਤਾ ਲੱਗਿਆ ਕਿ ਇਹ ਹੁਣ ਰਹੇ ਨਹੀਂ ਪਰਿਵਾਰ ਦੇ ਵਿੱਚ ਹੁਣ ਕੋਈ ਬੋਲ ਨਹੀਂ ਰਿਹਾ ਇਹ ਜੀ ਫੈਮਿਲੀ ਚ ਮੇਰੇ ਬ੍ਰਦਰ ਤੋਂ ਬਿਨਾ ਮੇਰੇ ਦੋ ਭਤੀਜੇ ਮੇਰੇ ਭਾਬੀ ਜੀ ਤੇ ਦੋ ਭਤੀਜੇ ਮੇਰੇ ਹਾਂਜੀ ਤੇ ਅਸੀਂ ਜੁਆਇੰਟ ਫੈਮਿਲੀ ਆ ਮੈਂ ਮੇਰਾ ਬ੍ਰਦਰ ਮੇਰੀ ਫੈਮਿਲੀ ਤੇ ਉਹਨਾਂ ਦੀ ਮੈਂ ਦੋ ਬੱਚੇ ਨੇ ਜੀ ਇੱਕ ਇੱਥੇ ਹੈ ਇੱਕ ਅਮਰੀਕਾ ਹੈ ਉਹ ਉਹਦੀ ਵੇਟ ਕਰ ਰਹੇ ਆ ਉਹ ਕੱਲ ਸ਼ਾਮ ਤੱਕ ਆ ਜੂਗਾ ਫਿਰ ਹਾਂਜੀ ਉਹ ਆਜੇ ਤੇ ਫਿਰ ਆਪਾਂ ਉਸ ਤੋਂ ਅੱਗੇ ਸਨਸਕਾਰ ਰੱਖ ਲਾਂਗੇ ਪਹਿਲਾਂ ਕਦੀ ਕੋਈ ਦਿੱਕਤ ਆਈ ਹੈ ਕਿ ਇਸ ਤਰ੍ਹਾਂ ਨਹੀਂ ਨਹੀਂ ਜੀ ਉਹ ਤਾਂ ਬਹੁਤ ਫਿਟ ਸੀਗੇ ਉਹਦਾ ਰੁਟੀਨ 'ਚ ਜਿਮ ਜਾਣਾ ਇਹ ਗਰਾਊਂਡ ਜਾਣਾ ਤੇ ਉਹ ਤਾਂ ਰੈਗੂਲਰ ਆਪਣੀ ਐਕਸਰਸਾਈਜ਼ ਕਰਦੇ ਸੀ ਡਾਈਟ ਵਧੀਆ ਰੱਖਦੇ ਸੀ ਖਾਂਦੇ ਪੀਂਦੇ ਨੇ ਸੀ ਆਪਣੇ ਸਾਰੇ ਆਪਣੇ ਸ਼ਹਿਰ ਦੇ ਬੰਦੇ ਨੂੰ ਪਤਾ ਹੈ ਮਤਲਬ ਕੁਝ ਗਲਤ ਕੁਝ ਖਾਂਦੇ ਪੀਂਦੇ ਨਹੀਂ ਸੀ ਬਹੁਤ ਧਿਆਨ ਨਾਲ ਆਪਣਾ ਖਾਣ ਪੀਣ ਦੇਖਦੇ ਸੀ ਫਿੱਟ ਸੀਗੇ ਬਿਲਕੁਲ ਪਤਾ ਨਹੀਂ ਲੱਗਿਆ ਜੀ ਕੀ ਹੋਇਆ ਦੇਖ ਕਿਦਾਂ ਦੇਖਦੇ ਹੋ ਇੱਕ ਕਿਹੜਾ ਵੱਡਾ ਘਾਟਾ ਪਿਆ ਸ਼ਹਿਰ ਨੂੰ ਪਿਆ ਸੀ ਪੰਜ ਵਾਰ ਜਿਹੜੇ ਕੌਂਸਲਰ ਗੁਰਮਿੰਦਰ ਸਿੰਘ ਜਿਹੜੇ ਲੱਗਿਆ ਇਸ ਵੀ ਨਾਲ ਵੀ ਦਾਖਲੇ ਵਿੱਚ ਕੋਈ ਗੁਰਮਿੰਦਰ ਲਾਲ ਨੇ ਸਾਡਾ ਤਾਂ ਦੇਖੋ ਸਾਡੇ ਕੋਲ ਸ਼ਬਦ ਨਹੀਂ ਹੈਗੇ ਮਤਲਬ ਕੋਈ ਗੱਲ ਕਹਿਣ ਨੂੰ ਕਿਉਂਕਿ ਪੰਜਵਾਰ ਦਾ ਕਾਉਂਸਲਰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਰਿਹਾ ਔਰ ਇਨਾ ਵੱਡਾ ਸਮਾਜ ਸੇਵਿਕ ਸੀ ਕਿ ਇਹ ਇੰਦਰ ਵੋਟਾਂ ਮੰਗਣ ਲਈ ਆਵੇ ਜਾਂ ਨਾ ਆਵੇ ਅਭਿਜਿੱਤਾ ਸੀ ਔਰ ਸਾਨੂੰ ਸਾਰਿਆਂ ਨੂੰ ਜਿਤਾਉਂਦਾ ਸੀ ਤੇ ਇਸ ਕਰਕੇ ਜੀ ਸਾਡਾ ਤਾਂ ਦੇਖੋ ਜਿਹੜਾ ਪਰਿਵਾਰ ਦਾ ਘਾਟਾ ਉਹ ਤਾਂ ਕਦੇ ਪੂਰਾ ਹੀ ਨਹੀਂ ਹੋਣਾ ਉਦੇ ਬੱਚਿਆਂ ਨੂੰ ਪਿਓ ਹੁਣ ਕਿੱਥੋਂ ਮਿਲਣਾ ਭੈਣਾ ਭਰਾਵਾਂ ਨੂੰ ਭਰਾ ਨਹੀਂ ਮਿਲਣਾ ਤੇ ਇਹਦਾ ਬਹੁਤ ਵੱਡਾ ਘਾਟਾ ਪਰ ਮੇਰੇ ਖਲ ਖੰਨੇ ਸ਼ਹਿਰ ਨੂੰ ਔਰ ਹਲਕੇ ਨੂੰ ਇਹ ਇਹੋ ਜਿਹਾ ਘਾਟਾ ਹੈਗਾ ਜਿਹੜਾ ਕਦੇ ਪੂਰਾ ਨਹੀਂ ਹੋਣਾ ਪਤਾ ਲੱਗਿਆ ਸਾਰ ਗੁਕੀਰ ਸਿੰਘ ਜੀ ਨੇ ਦੱਸਿਆ ਮੈਨੂੰ ਤੇ ਮੈਂ ਕਿਸੇ ਜਗ੍ਹਾ ਜਾ ਰਿਹਾ ਸੀ ਮੈਂ ਫਿਰ ਭੱਜ ਕੇ ਆਇਆ ਮੈਂ ਕਿਹਾ ਨਹੀਂ ਯਾਰ ਲਾਲੀ ਵਾਲਾ ਤਾਂ ਫਿਰ ਬਹੁਤ ਹੀ ਮਾੜਾ ਕੰਮ ਹੋ ਗਿਆ ਤੇ ਪਰਿਵਾਰ ਨਾਲ ਗੱਲਬਾਤ ਕਰਨਾ ਹੈ ਆ ਅਫਸੋਸ ਕਰਨਾ ਹੈ ਆ ਉਹਨਾਂ ਨਾਲ ਖੜੇ ਆ ਹਰ ਸਿਚੁਏਸ਼ਨ 'ਚ ਉਹਨਾਂ ਨਾਲ ਖੜੇ ਆ ਔਰ ਪਰਮਾਤਮਾ ਨੂੰ ਇਹੀ ਬੇਨਤੀ ਕਰਾਂਗੇ ਕਿ ਸਭ ਸਾਰੇ ਇਹ ਪਰਿਵਾਰ ਨਾਲ ਜੋ ਪਾਣਾ ਉਹ ਤੇ ਮੰਨਦੇ ਆ ਸਾਰੇ ਤੇ ਉਹ ਬਹੁਤ ਵੱਡਾ ਘਾਟਾ ਹੋਇਆ ਜੀ ਬਸ ਸਰ ਇਹ ਦੇਖਦੇ ਇੱਕ ਪਾਰਟੀ ਦਾ ਵੱਡਾ ਘਾਟਾ ਪਿਆ ਸਰਦਾਰ ਗੁਰਮੰਦਰ ਸਿੰਘ ਜੀ ਜਿਹੜੇ ਕਿ ਪੰਜ ਵਾਰ ਕਾਉਂਸਲਰ ਰਹਿ ਚੁੱਕੇ ਨੇ ਅੱਜ ਸਾਨੂੰ ਸਦੀ ਵੀ ਚੋੜੇ ਸਾਗਰ ਗਵਿੰਦਰ ਸਿੰਘ ਲਾਲੀਹੁਰਾ ਦੇ ਦਿਹਾਂਤ ਦਾ ਬੇਹਦ ਦੁੱਖ ਹੈ ਵਿਸ਼ਵਾਸ ਨਹੀਂ ਆਉਂਦਾ ਕਿ ਉਹ ਇਸ ਉਮਰ ਦੇ ਵਿੱਚ ਸਾਡੇ ਵਿੱਚ ਨਹੀਂ ਰਹੇ ਉਹਨਾਂ ਦਾ ਬੇਵਕਤ ਮੌਕੇ ਤੇ ਜਾਣਾ ਸਾਡੇ ਸਾਰਿਆਂ ਲਈ ਸਾਡੇ ਪਰਿਵਾਰ ਲਈ ਔਰ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਜਿਹੜਾ ਝਟਕਾ ਹੈ ਬਹੁਤ ਵੱਡੀ ਘਾਟ ਦੀ ਮਹਿਸੂਸ ਹੋ ਰਹੀ ਹੈ ਕਿਉਂਕਿ ਉਹ ਪਾਰਟੀ ਦੇ ਥੰਮ ਸੀਗੇ ਔਰ ਬੜੇ ਸੀਨੀਅਰ ਲੀਡਰ ਸੀਗੇ ਬੜੇ ਤਜਰਬੇਕਾਰ ਉਹ ਆਗੂ ਸੀਗੇ ਔਰ ਪੰਜ ਵਾਰ ਉਹ ਮਿਨਿਸਪਲ ਕਮੇਟੀ ਦੇ ਵਿੱਚ ਮੈਂਬਰ ਰਹੇ ਔਰ ਰੋਬਰਟਸ ਦੇ ਚੇਅਰਮੈਨ ਰਹੇ ਸੋ ਉਹਨਾਂ ਨੂੰ ਬਹੁਤ ਜ਼ਿਆਦਾ ਲੋਕ ਸੇਵਾ ਦਾ ਤਜਰਬਾ ਸੀਗਾ ਸੋ ਅੱਜ ਜਦੋਂ ਉਹ ਸਾਡੇ ਵਿੱਚ ਨਹੀਂ ਰਹੇ ਤਾਂ ਇਹ ਮਹਿਸੂਸ ਹੋ ਰਿਹਾ ਕਿ ਬਹੁਤ ਜ਼ਿਆਦਾ ਘਾਟ ਮਹਿਸੂਸ ਉਹਨਾਂ ਦੀ ਹੋ ਰਹੀ ਹੈ ਤੇ ਬੇहद ਦੁੱਖ ਦਾ ਜਿਹੜਾ ਮੌਕਾ ਹੈ ਅ ਅਸੀਂ ਸਾਰੇ ਪਰਿਵਾਰ ਦੇ ਨਾਲ ਉਹਨਾਂ ਦੇ ਦੁੱਖ ਵਿੱਚ ਸ਼ਾਮਲ ਹੋ ਰਹੇ ਹਾਂ ਔਰ ਪੂਰੇ ਸ਼ਹਿਰ ਔਰ ਪੂਰੇ ਇਲਾਕੇ ਚ ਪੂਰੇ ਪੰਜਾਬ ਭਰ ਦੇ ਵਿੱਚ ਅੱਜ ਇੱਕ ਸੋਗ ਦੀ ਲਹਿਰ ਹੈ ਸੋ ਪ੍ਰਮਾਤਮਾ ਕੋਲ ਇਹੀ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾ ਵਿੱਚ ਨਿਵਾਸ ਸਥਾਨ ਦਵੇ ਉਹਨਾਂ ਨੂੰ ਸ਼ਾਂਤੀ ਬਖਸ਼ੇ ਔਰ ਸਾਨੂੰ ਸਾਰਿਆਂ ਨੂੰ ਇਹ ਜੋ ਪ੍ਰਮਾਤਮਾ ਦਾ ਬਾਣਾ ਹੈ ਉਸ ਨੂੰ ਮੰਨਣ ਦੀ ਬਲ ਬੁੱਧੀ ਸ਼ਕਤੀ ਬਖਸ਼ੇ ਧੰਨਵਾਦ ਕੁਝ ਪਤਾ ਲੱਗੇ ਕਿ ਕੀ ਕਾਰਨ ਰਿਹਾ ਉਹਦੇ ਦੇ ਸਾਹਮਣੇ ਦੇਖੋ ਸਡਨ ਹਾਰਟ ਅਟੈਕ ਹੋਇਆ ਉਹ ਕਿਉਂਕਿ ਉਹ ਆਦੀ ਸੀ ਕਿ ਸਵੇਰੇ ਰੋਜ਼ ਨਿਤਨੇਮ ਕਰਕੇ ਉਹ ਕਸਰਤ ਕਰਦੇ ਸੀਗੇ ਜਿਮ ਜਾਂਦੇ ਸੀ ਗਰਾਊਂਡ ਦੇ ਵਿੱਚ ਬਾਸਕਟਬਾਲ ਖੇਡਦੇ ਸੀ ਔਰ ਭੱਜਦੇ ਸੀਗੇ ਰਨਿੰਗ ਕਰਦੇ ਸੀਗੇ ਪਰ ਪਤਾ ਨਹੀਂ ਦੇਖੋ ਇਸ ਤਾਂ ਪ੍ਰਮਾਤਮਾ ਦੇ ਘਰ ਦਾ ਉਹਨਾਂ ਨੂੰ ਪ੍ਰਮਾਤਮਾ ਨੂੰ ਹੀ ਪਤਾ ਕਿ ਇੰਨਾ ਫਿਟ ਐਂਡ ਫਾਈਨ ਔਰ ਇੱਕ ਐਨਰਜੈਟਿਕ ਇੱਕ ਯੰਗ ਜਿਹੜਾ ਉਹ ਇਸ ਤਰ੍ਹਾਂ ਜਿਮ ਦੇ ਵਿੱਚ ਉਹ ਚਲੇ ਗਏ ਹਾਰਟ ਅਟੈਕ ਹੋ ਗਿਆ ਉਹ ਸਮਝ ਤੋਂ ਪਰੇ ਦੀ ਗੱਲ ਹੈ